ਬੀਤੇ ਦਿਨੀ ਆਜ਼ਾਦੀ ਦਿਹਾੜੇ ਮੌਕੇ ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਫਿਰੋਜ਼ਪੁਰ ਦੇ ਨਾਲ ਲੱਗਦੇ ਹੁਸੈਨੀਵਾਲਾ ਬਾਰਡਰ ਪਹੁੰਚੇ ਨੇ, ਜਿੱਥੇ ਉਹਨਾਂ ਸ਼ਹੀਦੀ ਸਮਾਰਕਾਂ ਤੇ ਨਤਮਸਤਕ ਹੁੰਦਿਆਂ ਸ਼ਹੀਦਾਂ ਨੂੰ ਨਮਨ ਕੀਤਾ।
ਸਾਡੇ ਬੱਚੇ ਜਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈਣਗੀਆਂ ਤੇ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਕਰਤਾਰ ਸਿੰਘ ਸਰਾਭਾ ਜੀ, ਸੁਖਦੇਵ ਜੀ, ਰਾਜਗੁਰੂ ਜੀ, ਇਹਨਾਂ ਸ਼ਹੀਦਾਂ ਦਾ ਕਰਕੇ। ਤੇ ਅੱਜ ਜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਸਿਧਾਂਤਾਂ ਤੇ ਚੱਲ ਰਹੇ ਆ ਤੇ ਸਾਡੇ ਇੱਥੇ 25 ਕਰੋੜ ਦੀ ਲਾਗਤ ਨਾਲ ਜਿਹੜਾ ਮਿਊਜ਼ੀਅਮ ਬਣਨਾ, ਉਹਦੇ ਚੋਂ 2.5 ਕਰੋੜ ਦੀ ਪਹਿਲੀ ਕਿਸ਼ਤ ਆ ਗਈ ਹੈ। ਇੱਥੇ ਪੂਰੀ ਦੁਨੀਆ ਤੋਂ ਲੋਕ ਆ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ, ਬੀਕੇ ਦੱਤ ਜੀ, ਉਹਨਾਂ ਸਾਰਿਆਂ ਨੂੰ ਸਨਮਾਨ ਦਿਆ ਕਰਨਗੇ, ਸਜਦਾ ਕਰਿਆ ਕਰਨਗੇ ਤੇ ਪਤਾ ਲੱਗੂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਵੀ ਸਾਡੇ ਵੱਡ ਵਡੇਰਿਆਂ ਨੇ, ਸਾਡੇ ਸੂਰਵੀਰ ਯੋਧਿਆਂ ਨੇ ਸਾਡੀ ਖਾਤਰ ਆਪਦੀਆਂ ਜਾਨਾਂ ਨਿਛਾਵਰ ਕਰਤੀਆਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਉਮਰ ਉਦੋਂ ਅਜੇ ਹੱਸਣ ਖੇਡਣ ਦੀ, ਆਪਣਾ ਵਿਆਹ ਕਰਾਉਂਦੀ ਸੀ, ਜਿਹੜੀ ਉਮਰ ਦੇ ਵਿੱਚ ਉਹਨਾਂ ਨੇ ਸਾਡੀ ਖਾਤਰ ਆਪਦੇ ਪਰਿਵਾਰ, ਆਪਦੀਆਂ ਜਾਨਾਂ ਦੀ ਪਰਵਾਹ ਕੀਤੇ ਤੋਂ ਬਿਨਾਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਅੰਗਰੇਜ਼ਾਂ ਨੂੰ ਇੱਥੋਂ ਭਜਾਉਣ ਦੇ ਵਿੱਚ ਜੇ ਵੱਡਾ ਯੋਗਦਾਨ ਆ ਤੇ ਉਹ ਸਾਡੇ ਸ਼ਹੀਦ ਸੂਰਵੀਰ ਯੋਧਿਆਂ ਦਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾਂ ਦਾ। ਅੱਜ ਉਹਨਾਂ ਨੂੰ ਸਜਦਾ ਕਰਨ ਲਈ ਅਸੀਂ ਆਪਣੇ ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨ ਨਰੇਸ਼ ਕਟਾਰੀਆ ਜੀ, ਰਣਬੀਰ ਸਿੰਘ ਭੁੱਲਰ ਜੀ, ਰਜਨੀਸ਼ ਦਹੀਆ ਜੀ, ਸਰਦਾਰ ਫੌਜਾ ਸਿੰਘ ਸਰਾਰੀ ਜੀ ਤੇ ਨਾਲ ਦਾਸ ਦੀ ਡਿਊਟੀ ਲੱਗੀ ਆ ਪੰਜਾਬ ਸਰਕਾਰ ਵੱਲੋਂ ਇੱਥੇ ਫਿਰੋਜ਼ਪੁਰ ਝੰਡਾ ਲਹਿਰਾਉਣ ਦੀ। ਤੇ ਪਹਿਲਾਂ ਅਸੀਂ ਆਪਣੇ ਸ਼ਹੀਦਾਂ ਨੂੰ ਸਜਦਾ ਕਰਕੇ, ਸਲੂਟ ਕਰਕੇ ਇੱਥੋਂ ਜਾ ਕੇ ਝੰਡਾ ਲਹਿਰਾਵਾਂਗੇ। ਤੇ ਮੈਂ ਸਮੂਹ ਪੰਜਾਬੀਆਂ ਨੂੰ, ਸਮੂਹ ਭਾਰਤੀਆਂ ਨੂੰ ਇਹੋ ਸੰਦੇਸ਼ ਦੇਵਾਂਗਾ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖੀਏ, ਸਜਦਾ ਕਰਦੇ ਰਹੀਏ। ਜਿਹੜੀਆਂ ਕੌਮਾਂ, ਜਿਹੜੇ ਲੋਕ ਆਪਦੇ ਸ਼ਹੀਦਾਂ ਨੂੰ ਯਾਦ ਰੱਖਦੇ ਆ, ਉਹ ਕੌਮਾਂ ਸਦਾ ਆਬਾਦ ਰਹਿੰਦੀਆਂ, ਜਿੰਦਾਬਾਦ ਰਹਿੰਦੀਆਂ।
ਭੁੱਲਰ ਸਾਹਿਬ, ਤੁਹਾਡੇ ਕੋਲ ਜਿਹੜਾ ਹੈ ਟਰਾਂਸਪੋਰਟ ਮੰਤਰੀ ਹੋ ਤੁਸੀਂ ਸਰ, ਇੱਕ ਤੋਹਫਾ ਇੱਥੇ ਦੇ ਦਿਓ ਇਸ ਸਰਹੱਦੀ ਇਲਾਕੇ ਦੇ ਜਿਹੜੇ ਹੈ ਸ਼ਹੀਦਾਂ ਨੂੰ ਜੇ ਨਮਨ ਕਰਨਾ ਦੇ, ਇੱਕ ਇੱਥੇ ਬੱਸ ਚਲਾਈ ਜਾਵੇ ਸਰ, ਜਿਹੜੀ ਇੱਥੇ ਨਮਸਕਾਰ ਕਰਕੇ ਜਿਹੜੇ ਉੱਥੇ ਜਾਣ ਔਰ ਪਿੰਡਾਂ ਨੂੰ ਜਿਹੜੇ ਨਾਲ ਲੱਗਦੀ ਹੋਵੇ ਸਰ।
ਬਿਲਕੁਲ, ਇਹ ਤੇ ਬੜੀ ਵੱਡੀ ਲੋੜ ਆ। ਐਮਐਲਏ ਸਾਹਿਬਾਨ ਨੂੰ ਮੈਂ ਪੁੱਛੂੰਗਾ ਵੀ ਕਿਹੜੇ ਕਿਹੜੇ ਇਲਾਕੇ ਤੋਂ ਜ਼ਰੂਰਤ ਹੈ, ਬੱਸ ਚਲਾਵਾਂਗੇ ਜੀ ਇਹ ਇਲਾਕੇ ਦੇ ਜ਼ਰੂਰਤ ਹੈ।
ਇਸ ਵਾਸਤੇ ਬਈ ਸਰ।
ਬਿਲਕੁਲ, ਇਹ ਸਥਾਨ ਲਈ ਸ਼ਹੀਦਾਂ ਦਾ ਸਥਾਨ ਆ ਤੇ ਸਪੈਸ਼ਲ ਬੱਸ ਚਲਾਵਾਂਗੇ ਵੀ ਜਿਹੜੇ ਸਾਡੇ ਭੈਣਾਂ ਭਰਾ ਟੂਰਿਸਟ ਬਾਹਰੋਂ ਆਉਂਦੇ ਆ, ਉਹ ਇੱਥੇ ਆ ਕੇ ਦਰਸ਼ਨ ਕਰ ਸਕਣ ਸਾਡੇ ਸ਼ਹੀਦਾਂ ਦੇ। ਤੇ ਇਹਨਾਂ ਨੂੰ ਹੋਰ ਜਿਹੜੇ ਸਾਡੇ ਇੱਥੇ ਸੰਗਤ ਆਉਣੀ ਆ, ਜਿਹੜੇ ਦੂਜੀਆਂ ਸਟੇਟਾਂ ਤੋਂ ਜਾਂ ਦੂਜੀਆਂ ਕੰਟਰੀਆਂ ਤੋਂ ਲੋਕ ਆਉਣੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਖਾਸ ਕਰਕੇ ਵਹੀਕਲਾਂ ਦੇ ਤੌਰ ਤੇ ਇੱਥੇ ਬੱਸ ਚਲਾਵਾਂਗੇ।
Thank you.
ਧੰਨਵਾਦ।
Thank you sir.